ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel 'ਤੇ। ਅੱਜ ਅਸੀਂ ਗੱਲ ਕਰਦੇ ਹਾਂ ਨਾਭਾ ਰਿਆਸਤ ਦੀ, ਕਿ ਇਸ ਦਾ ਕੀ ਇਤਿਹਾਸ ਰਿਹਾ, ਕਿਹੜੇ ਰਾਜੇ ਤੋਂ ਇਹ ਸ਼ੁਰੂ ਹੋਈ ਤੇ ਕਿਹੜੇ ਰਾਜੇ 'ਤੇ ਜਾ ਕੇ ਇਸ ਦਾ ਅੰਤ ਹੋਇਆ। ਕਹਾਣੀ ਸ਼ੁਰੂ ਹੁੰਦੀ ਹੈ 17ਵੀਂ ਸਦੀ ਤੋਂ, ਜਦੋਂ ਭਾਰਤ ਦੇ ਵਿੱਚ ਮੁਗਲਾਂ ਦਾ ਰਾਜ ਸੀ। ਕਿਹਾ ਜਾਂਦਾ ਇੱਕ ਵਾਰੀ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਾਲਵੇ ਦੇ ਇਲਾਕੇ ਦੇ ਵਿੱਚੋਂ ਲੰਘ ਰਹੇ ਸੀ ਤੇ ਇੱਕ ਚੌਧਰੀ ਕੱਲਾ ਨਾਂ ਦਾ ਵਿਅਕਤੀ ਆਪਣੇ ਭਤੀਜੇ ਫੂਲ ਤੇ ਸੰਦਲੀ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨਾਂ ਦੇ ਲਈ ਗਿਆ। ਜਦੋਂ ਉਹ ਗੁਰੂ ਸਾਹਿਬ ਦੇ ਸਾਹਮਣੇ ਬੈਠੇ ਸੀ ਤਾਂ ਉਹ ਬੱਚਾ ਫੂਲ ਬਾਰ-ਬਾਰ ਆਪਣੇ ਪੇਟ 'ਤੇ ਹੱਥ ਫੇਰ ਰਿਹਾ ਸੀ। ਜਦੋਂ ਗੁਰੂ ਸਾਹਿਬ ਨੇ ਪੁੱਛਿਆ ਤਾਂ ਉਹ ਚੌਧਰੀ ਕੱਲੇ ਨੇ ਕਿਹਾ ਵੀ ਇਹਨੂੰ ਬਹੁਤ ਭੁੱਖ ਲੱਗੀ ਹੋਈ ਆ। ਉਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਸ਼ੀਰਵਾਦ ਦਿੱਤਾ ਸੀ ਵੀ ਇਹ ਬੱਚਾ ਸਿਰਫ ਆਪਣੀ ਭੁੱਖ ਹੀ ਨਹੀਂ ਮਿਟਾਊਗਾ, ਵੱਡਾ ਹੋ ਕੇ ਇਹ ਦੂਸਰਿਆਂ ਦੀ ਭੁੱਖ ਵੀ ਮਿਟਾਊਗਾ ਤੇ ਇਹਦੇ ਘੋੜੇ ਸਤਲੁਜ ਤੇ ਜਮਨਾ ਦਰਿਆ ਦਾ ਪਾਣੀ ਪੀਣਗੇ। ਇਸੇ ਬੱਚੇ ਨੇ ਵੱਡਾ ਹੋ ਕੇ ਫਿਰ 1627 ਈਸਵੀ ਵਿੱਚ ਫੂਲ ਪਿੰਡ ਵਸਾਇਆ ਸੀ। ਅੱਗੋਂ ਇਹਦੇ ਹੋਏ ਸੀ 7 ਪੁੱਤਰ। ਸੱਤਾਂ ਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਪੁੱਤਰ ਸੀ ਤਲੋਕਾ, ਉਸਨੇ ਨਾਭਾ ਲਾਈਨ ਦੀ ਸਥਾਪਨਾ ਕੀਤੀ ਤੇ ਜਿਹੜਾ ਰਾਮਾ ਸੀ ਉਸਨੇ ਪਟਿਆਲਾ ਲਾਈਨ ਦੀ। ਜਿਹੜਾ ਤਲੋਕਾ ਸੀ ਉਸ ਦਾ ਪੁੱਤਰ ਅੱਗੇ ਜਾ ਕੇ ਸੀਗਾ ਗੁਰਦਿੱਤਾ ਸਿੰਘ, ਉਹ ਗੱਦੀ 'ਤੇ ਬੈਠਾ ਤੇ ਗੁਰਦਿੱਤਾ ਤੋਂ ਬਾਅਦ ਰਾਜਾ ਹਮੀਰ ਸਿੰਘ ਗੱਦੀ 'ਤੇ ਬੈਠਾ। ਹੁਣ ਜੇ ਅਸੀਂ ਕਹੀਏ ਕਿ ਬਾਬਾ ਫੂਲ ਨੇ ਨਾਭਾ ਰਿਆਸਤ ਦਾ ਬੀਜ ਬੀਜਿਆ ਸੀ, ਤਾਂ ਰਾਜਾ ਹਮੀਰ ਸਿੰਘ ਨੇ ਉਸ ਨੂੰ ਇੱਕ ਵੱਡਾ ਦਰਖਤ ਬਣਾਇਆ ਸੀਗਾ। ਰਾਜਾ ਹਮੀਰ ਸਿੰਘ ਦੇ ਰਾਜ ਦੇ ਵਿੱਚ ਨਾਭਾ ਰਿਆਸਤ ਬਹੁਤ ਵਧੀ ਫੁੱਲੀ ਸੀਗੀ। ਰਾਜਾ ਹਮੀਰ ਸਿੰਘ ਤੋਂ ਬਾਅਦ ਉਸ ਦਾ ਪੁੱਤਰ ਜਸਵੰਤ ਸਿੰਘ ਗੱਦੀ 'ਤੇ ਬੈਠਾ, ਜਿਸ ਨੇ ਸਭ ਤੋਂ ਵੱਧ ਸਮਾਂ ਰਾਜ ਕੀਤਾ। ਉਹਨੇ 57 ਸਾਲ ਰਾਜ ਕੀਤਾ। ਪਰ ਜਿਹੜੇ ਇਹ ਰਿਆਸਤਾਂ ਦੇ ਰਾਜੇ ਹੁੰਦੇ ਸੀ, ਇਹ ਆਪਣੀ ਸੁਤੰਤਰਤਾ ਨੂੰ ਲੈ ਕੇ ਬਹੁਤ ਸਤਰਕ ਰਹਿੰਦੇ ਸੀ। ਜਦੋਂ ਰਾਜਾ ਜਸਵੰਤ ਸਿੰਘ ਨੂੰ ਲੱਗਿਆ ਵੀ ਹੁਣ ਮਹਾਰਾਜਾ ਰਣਜੀਤ ਸਿੰਘ ਸਾਡੀਆਂ ਰਿਆਸਤਾਂ ਨੂੰ ਆਪਣੇ ਰਾਜ ਦੇ ਵਿੱਚ ਨਾ ਮਿਲਾ ਲਵੇ, ਕਿਉਂਕਿ ਉਦੋਂ ਮਹਾਰਾਜਾ ਰਣਜੀਤ ਸਿੰਘ ਵੀ ਆਪਣਾ ਰਾਜ ਵਧਾਉਣ ਦੇ ਵਿੱਚ ਲੱਗੇ ਹੋਏ ਸੀ, ਤਾਂ ਉਹਨਾਂ ਨੇ ਫਿਰ ਅੰਗਰੇਜ਼ਾਂ ਦੇ ਨਾਲ ਹੱਥ ਮਿਲਾ ਲਿਆ ਸੀ, ਅੰਗਰੇਜ਼ਾਂ ਦੇ ਨਾਲ ਸੰਧੀ ਕਰ ਲਈ ਸੀ। ਜਦੋਂ ਰਾਜਾ ਜਸਵੰਤ ਸਿੰਘ ਤੋਂ ਬਾਅਦ ਉਹਨਾਂ ਦਾ ਪੁੱਤਰ ਦਵਿੰਦਰ ਸਿੰਘ ਗੱਦੀ 'ਤੇ ਬੈਠਾ। ਇਹ ਪਹਿਲਾ ਰਾਜਾ ਸੀ ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨਾਲ ਬਹੁਤਾ ਹੱਥ ਨਹੀਂ ਸੀ ਮਿਲਾਇਆ। ਜਦੋਂ 1845 ਈਸਵੀ ਦੇ ਵਿੱਚ ਪਹਿਲੀ ਐਂਗਲੋ ਸਿੱਖ ਵਾਰ ਹੋਈ ਸੀ, ਪਹਿਲੀ ਐਂਗਲੋ ਸਿੱਖ ਯੁੱਧ ਜਿਹੜਾ ਹੋਇਆ ਸੀ, ਉਹਦੇ ਵਿੱਚ ਅੰਗਰੇਜ਼ਾਂ ਦੇ ਵੱਲੋਂ ਸਾਰੀਆਂ ਰਿਆਸਤਾਂ ਨੂੰ ਹੁਕਮ ਹੋਇਆ ਸੀ ਵੀ ਤੁਸੀਂ ਨਾਲੇ ਸਾਨੂੰ ਫੌਜ ਭੇਜੋ, ਫਿਰੋਜ਼ਪੁਰ ਫੌਜ ਭੇਜੋ, ਨਾਲੇ ਰਸਦ ਭੇਜੋ। ਤਾਂ ਉਦੋਂ ਰਾਜਾ ਦਵਿੰਦਰ ਸਿੰਘ ਨੇ ਆਪਣੇ ਜਿਹੜੇ ਸਭ ਤੋਂ ਘਟੀਆ ਕਿਸਮ ਦੇ ਸੁਸਤ ਘੋੜੇ ਸੀ ਅਤੇ ਸਭ ਤੋਂ ਜਿਹੜੀਆਂ ਪੁਰਾਣੀਆਂ ਰੱਦੀ ਹੋ ਚੁੱਕੀਆਂ ਗੱਡੀਆਂ ਸੀਗੀਆਂ, ਉਹ ਭੇਜੀਆਂ। ਜਦੋਂ ਅੰਗਰੇਜ਼ ਅਫਸਰਾਂ ਨੇ ਪੁੱਛਿਆ ਵੀ ਹਜੇ ਤੱਕ ਤੇਰੀ ਫੌਜ 'ਤੇ ਰਸਦ ਨਹੀਂ ਪਹੁੰਚੀ, ਕਿਉਂਕਿ ਜਿਹੜੇ ਰਾਜਾ ਦਵਿੰਦਰ ਸਿੰਘ ਸੀਗੇ ਉਹ Khalsa Raj ਦੇ ਨਾਲ ਅਤੇ ਸਿੱਖ ਧਰਮ ਦੇ ਨਾਲ ਹਮਦਰਦੀ ਰੱਖਦੇ ਸੀ, ਸਿੱਖ ਧਰਮ ਦੇ ਨਾਲ ਉਹਨਾਂ ਨੂੰ ਪਿਆਰ ਸੀਗਾ, ਤਾਂ ਉਹ ਫਿਰ ਅੰਗਰੇਜ਼ਾਂ ਦਾ ਸਾਥ ਦੇਣਾ ਉਹਨਾਂ ਨੂੰ ਵਧੀਆ ਨਹੀਂ ਲੱਗਿਆ। ਉਹਨਾਂ ਨੇ ਜਦੋਂ ਪੁੱਛਿਆ ਵੀ ਤੇਰੇ ਘੋੜੇ 'ਤੇ ਤੇਰੀ ਫੌਜ 'ਤੇ ਰਸਦ ਹਜੇ ਤੱਕ ਨਹੀਂ ਪਹੁੰਚੀ, ਤਾਂ ਉਦੋਂ ਉਹ ਰਾਜਾ ਦਵਿੰਦਰ ਸਿੰਘ ਨੇ ਅੰਗਰੇਜ਼ਾਂ ਨੂੰ ਕਿਹਾ ਸੀ ਵੀ ਮੇਰੇ ਘੋੜਿਆਂ ਨੂੰ ਅੰਗਰੇਜ਼ੀ ਹੁਕਮਾਂ ਦੀ ਆਦਤ ਨਹੀਂ ਹੈਗੀ, ਇਸੇ ਕਰਕੇ ਉਹ ਹੌਲੀ ਹੌਲੀ ਆ ਰਹੇ ਨੇਗੇ। ਫਿਰ ਰਾਜਾ ਦਵਿੰਦਰ ਸਿੰਘ, ਜਦੋਂ ਅੰਗਰੇਜ਼ ਇਹ ਜੰਗ ਜਿੱਤ ਗਏ ਸੀ, ਉਸ ਤੋਂ ਬਾਅਦ ਅੰਗਰੇਜ਼ਾਂ ਨੇ ਦਵਿੰਦਰ ਸਿੰਘ ਨੂੰ ਗੱਦਾਰੀ ਦਾ ਦੋਸ਼ ਲਾ ਕੇ ਉਸ ਨੂੰ ਜਲਾ ਵਤਨ ਕਰਕੇ ਮਥੁਰਾ ਭੇਜਤਾ ਸੀ ਅਤੇ ਉਹਦਾ ਪੁੱਤਰ ਸੀ ਅੱਗਿਓਂ ਭਰਪੂਰ ਸਿੰਘ, ਜਿਹੜਾ ਸਿਰਫ 7 ਸਾਲ ਦਾ ਸੀ, ਉਹਨੂੰ ਰਾਜਗੱਦੀ 'ਤੇ ਬਿਠਾ ਤਾ ਸੀ ਅੰਗਰੇਜ਼ੀ ਤੌਰ ਤਰੀਕਿਆਂ ਦੇ ਨਾਲ ਉਸਦੀ ਦਸਤਾਰਬੰਦੀ ਕਰਕੇ।
ਜਿਹੜਾ ਰਾਜਾ ਭਰਪੂਰ ਸਿੰਘ ਸੀਗਾ, ਉਸਦੀ ਕੋਈ ਔਲਾਦ ਨਹੀਂ ਸੀ। ਤਾਂ ਉਸ ਤੋਂ ਬਾਅਦ ਫਿਰ ਉਹਦੀ ਮੌਤ ਤੋਂ ਬਾਅਦ ਉਹਦੇ ਛੋਟੇ ਭਰਾ ਭਗਵਾਨ ਸਿੰਘ ਨੂੰ ਗੱਦੀ 'ਤੇ ਬਿਠਾਇਆ ਗਿਆ। ਜਿਹੜਾ ਰਾਜਾ ਭਗਵਾਨ ਸਿੰਘ ਸੀ, ਬਾਹਲਾ ਸ਼ਾਂਤੀ ਪਸੰਦ ਸੀ। ਇਹਨੂੰ ਆਪਣੀਆਂ ਹੱਦਾਂ ਹੁੱਦਾਂ ਦੇ ਵਧਾਉਣ ਦੇ ਨਾਲ ਕੋਈ ਬਾਹਲਾ ਮਤਲਬ ਨਹੀਂ ਸੀਗਾ। ਇਹ ਸ਼ਾਂਤੀ ਪਸੰਦ ਸੀ, ਤਾਂ ਇਹਦੇ ਰਾਜ ਦੇ ਵਿੱਚ ਕੋਈ ਬਹੁਤਾ ਕੋਈ ਲੜਾਈ ਝਗੜਾ ਨਹੀਂ ਹੋਇਆ। ਪਰ ਜਿਹੜਾ ਰਾਜਾ ਭਗਵਾਨ ਸਿੰਘ ਸੀ, ਇਹ ਵੀ ਬੇਔਲਾਦ ਹੀ ਮਰ ਗਿਆ ਸੀ। ਤਾਂ ਇਸ ਤੋਂ ਬਾਅਦ ਜਿਹੜਾ ਫਿਰ ਫੂਲਕੀਆ ਖਾਨਦਾਨ ਦੇ ਵਿੱਚੋਂ ਹੀ, ਇਸੇ ਮਿਸਲ ਦੇ ਖਾਨਦਾਨ ਦੇ ਵਿੱਚੋਂ ਹੀ ਬਡਰੁੱਖਾਂ ਤੋਂ ਸੀਗਾ ਇੱਕ ਨੌਜਵਾਨ ਹੀਰਾ ਸਿੰਘ, ਫਿਰ ਉਸ ਨੂੰ ਨਾਭਾ ਦੀ ਰਾਜਗੱਦੀ 'ਤੇ ਬਿਠਾਇਆ ਗਿਆ। ਰਾਜਾ ਹੀਰਾ ਸਿੰਘ ਦੇ ਵਿੱਚ ਨਾਭਾ ਦੇ ਰਾਜ ਦੇ ਵਿੱਚ ਨਾਭਾ ਰਿਆਸਤ ਬਹੁਤ ਵਧੀ ਫੁੱਲੀ, ਉਹਦਾ ਬਹੁਤ ਵਿਕਾਸ ਹੋਇਆ। ਉਸਨੇ ਨਹਿਰਾਂ ਦਾ ਵੀ ਜਾਲ ਵਿਛਾਇਆ, ਸਕੂਲ, ਕਾਲਜ, ਹਸਪਤਾਲ, ਲਾਇਬ੍ਰੇਰੀਆਂ ਖੁਲ੍ਹਵਾਈਆਂ, ਇੱਕ ਵਧੀਆ ਅਨੁਸ਼ਾਸਿਤ ਫੌਜ ਰੱਖੀ। ਜਦੋਂ ਅੰਮ੍ਰਿਤਸਰ ਖਾਲਸਾ ਕਾਲਜ ਬਣ ਰਿਹਾ ਸੀ, ਉਦੋਂ ਵੀ ਰਾਜਾ ਹੀਰਾ ਸਿੰਘ ਨੇ ਬਹੁਤ ਯੋਗਦਾਨ ਦਿੱਤਾ ਸੀ। ਇੱਕ ਜਿਹੜਾ ਅੰਗਰੇਜ਼ ਲਿਖਾਰੀ ਸੀ ਮੈਕਸ ਆਰਥਰ ਮੈਕਾਲਫ, ਜਿਹਨੇ ਸਿੱਖ ਧਰਮ ਦੇ ਉੱਤੇ ਕਿਤਾਬ ਲਿਖੀ ਸੀਗੀ, Khalsa Raj ਬਾਰੇ ਜਿਹਨੇ ਕਿਤਾਬ ਲਿਖੀ ਸੀ। ਜਦੋਂ ਰਾਜਾ ਹੀਰਾ ਸਿੰਘ ਨੂੰ ਪਤਾ ਲੱਗਿਆ ਸੀ ਵੀ ਇੱਕ ਅੰਗਰੇਜ਼ ਲਿਖਾਰੀ ਇਸ ਤਰ੍ਹਾਂ ਸਿੱਖ ਧਰਮ ਬਾਰੇ ਲਿਖਣਾ ਚਾਹੁੰਦਾ, ਤਾਂ ਉਹਨੇ ਫਿਰ ਉਸ ਨੂੰ ਨਾਭਾ ਰਿਆਸਤ ਦੇ ਵਿੱਚ ਨਾਲ ਤਾਂ ਰਹਿਣ ਦੇ ਲਈ ਜਗ੍ਹਾ ਦਿੱਤੀ ਸੀ, ਨਾਲੇ ਉਸ ਦੀ ਕਿਤਾਬ ਪਬਲਿਸ਼ ਹੋਣ ਦੇ ਲਈ ਜਾਂ ਕਿਤਾਬ ਲਿਖਣ ਦੇ ਲਈ ਜਿੰਨਾ ਵੀ ਖਰਚਾ ਆਇਆ ਸੀ, ਉਹ ਰਾਜਾ ਹੀਰਾ ਸਿੰਘ ਨੇ ਆਪਣੇ ਕੋਲੋਂ ਦਿੱਤਾ ਸੀਗਾ। ਇੰਨਾ ਪਿਆਰ ਕਰਦੇ ਸੀ ਉਹ ਸਿੱਖ ਧਰਮ ਨੂੰ। ਜਦੋਂ 1911 ਦੇ ਵਿੱਚ ਰਾਜਾ ਹੀਰਾ ਸਿੰਘ ਦੀ ਮੌਤ ਹੋ ਗਈ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਦਾ ਪੁੱਤਰ ਬੈਠਾ ਰਾਜਗੱਦੀ 'ਤੇ, ਰਾਜਾ ਰਿਪੁਦਮਨ ਸਿੰਘ। ਰਾਜਾ ਰਿਪੁਦਮਨ ਸੀਗੇ ਜਿਹੜੇ ਸਭ ਤੋਂ ਇਹ ਨਾਭਾ ਰਿਆਸਤ ਦੇ ਰਾਜੇ ਸੀ ਜਿਨ੍ਹਾਂ ਨੇ ਖੁੱਲ੍ਹੇ ਤੌਰ 'ਤੇ ਅੰਗਰੇਜ਼ਾਂ ਦੀ ਬਗਾਵਤ ਕੀਤੀ ਸੀਗੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਰਾਜੇ ਮਹਾਰਾਜੇ ਸੀ, ਉਹਨਾਂ ਨੇ ਆਪਣੇ ਬੱਚਿਆਂ ਨੂੰ ਲਗਭਗ ਅੰਗਰੇਜ਼ੀ ਸਕੂਲਾਂ ਦੇ ਵਿੱਚ ਹੀ ਪੜ੍ਹਾਉਂਦੇ ਸੀਗੇ। ਅੰਗਰੇਜ਼ਾਂ ਦੀ ਵੀ ਇਹ ਇੱਕ ਨੀਤੀ ਹੁੰਦੀ ਸੀ ਵੀ ਜੇ ਇਹਨਾਂ ਦੇ ਬੱਚੇ ਸਾਡੇ ਸਕੂਲਾਂ 'ਚ ਪੜ੍ਹਨਗੇ ਤਾਂ ਅਸੀਂ ਇਹਨਾਂ ਨੂੰ ਆਪਣੇ ਤੌਰ ਤਰੀਕਿਆਂ ਦੇ ਨਾਲ ਢਾਲ ਲਾਂਗੇ। ਪਰ ਜਿਹੜਾ ਰਾਜਾ ਹੀਰਾ ਸਿੰਘ ਸੀ, ਉਹਨੇ ਆਪਣੇ ਪੁੱਤਰ ਦੀ ਪੜ੍ਹਾਈ ਲਿਖਾਈ ਜਿਹੜੀ ਕਰਵਾਈ ਸੀ, ਉਹ ਉੱਘੇ ਵਿਦਵਾਨ ਕਾਹਨ ਸਿੰਘ ਨਾਭਾ ਦੇ ਕੋਲੋਂ ਕਰਵਾਈ ਸੀ। ਉਹਨਾਂ ਨੇ ਆਪਣੇ ਪੁੱਤਰ ਰਿਪੁਦਮਨ ਨੂੰ ਅੰਗਰੇਜ਼ੀ ਸਕੂਲ ਦੇ ਵਿੱਚ ਨਹੀਂ ਸੀਗਾ ਭੇਜਿਆ। ਰਾਜਾ ਰਿਪੁਦਮਨ ਸਿੰਘ 1906 ਤੋਂ ਲੈ ਕੇ 1908 ਤੱਕ ਇੰਪੀਰੀਅਲ ਲੈਜਿਸਲੇਟਿਵ ਕੌਂਸਲ ਦੇ ਮੈਂਬਰ ਵੀ ਰਹੇ ਸੀ। ਉੱਥੇ ਜਦੋਂ ਅੰਗਰੇਜ਼ ਕੋਈ ਵੀ ਸਿੱਖ ਵਿਰੋਧੀ ਨੀਤੀਆਂ ਪਾਸ ਕਰਦੇ ਸੀ, ਤਾਂ ਰਾਜਾ ਰਿਪੁਦਮਨ ਸਿੰਘ ਉਹਨਾਂ ਦਾ ਖੁੱਲ੍ਹ ਕੇ ਵਿਰੋਧ ਕਰਦੇ ਸੀਗੇ। ਰਾਜਾ ਰਿਪੁਦਮਨ ਸਿੰਘ ਨੇ ਆਨੰਦ ਕਾਰਜ, ਜਿਹੜਾ ਆਨੰਦ ਮੈਰਿਜ ਬਿੱਲ ਪੇਸ਼ ਕੀਤਾ ਸੀਗਾ। ਬੇਸ਼ੱਕ ਇਹ ਅੱਗੇ ਜਾ ਕੇ ਫਿਰ ਮਤਲਬ ਪਾਸ ਹੋਇਆ ਸੀ, ਪਰ ਇਹਦੀ ਸ਼ੁਰੂਆਤ ਰਾਜਾ ਰਿਪੁਦਮਨ ਨੇ ਹੀ ਕੀਤੀ ਸੀ। ਜਦੋਂ ਨਨਕਾਣਾ ਸਾਹਿਬ ਦਾ ਸਾਕਾ ਹੋਇਆ, ਉਦੋਂ ਰਾਜਾ ਰਿਪੁਦਮਨ ਸਿੰਘ ਨੇ ਕਾਲੀ ਦਸਤਾਰ ਬੰਨ੍ਹ ਕੇ ਇਸ ਦਾ ਵਿਰੋਧ ਕੀਤਾ ਸੀ ਅਤੇ ਇਸ ਸਾਕੇ ਦੇ ਵਿੱਚ ਜਿਨ੍ਹਾਂ ਪਰਿਵਾਰਾਂ ਦੇ ਵਿੱਚੋਂ ਸ਼ਹੀਦੀਆਂ ਹੋਈਆਂ ਸੀ, ਉਹਨਾਂ ਦੀ ਮਾਲੀ ਤੌਰ 'ਤੇ ਮਦਦ ਵੀ ਰਾਜਾ ਰਿਪੁਦਮਨ ਸਿੰਘ ਨੇ ਕੀਤੀ ਸੀ।
ਜਦੋਂ ਹੋਰ ਜਿੰਨੀਆਂ ਵੀ ਮਤਲਬ ਅਕਾਲੀ ਦਲ ਦੇ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਿੰਨੇ ਵੀ ਕੋਈ ਧਰਨੇ, ਰੋਸ ਮੁਜ਼ਾਹਰੇ ਜਾਂ ਜੋ ਵੀ ਅੰਗਰੇਜ਼ਾਂ ਦੇ ਖਿਲਾਫ ਜੋ ਵੀ ਬਗਾਵਤਾਂ ਕੀਤੀਆਂ ਜਾਂਦੀਆਂ ਸੀ, ਰਾਜਾ ਰਿਪੁਦਮਨ ਸਿੰਘ ਉਹਨਾਂ ਦੇ ਵਿੱਚ ਹਿੱਸਾ ਲੈਂਦੇ ਸੀ। ਇਸ ਕਰਕੇ ਅੰਗਰੇਜ਼ਾਂ ਦੀ ਅੱਖ ਦੇ ਵਿੱਚ ਰਾਜਾ ਰਿਪੁਦਮਨ ਸਿੰਘ ਬਹੁਤ ਰੜਕਣ ਲੱਗ ਗਏ ਸੀ। ਪਟਿਆਲੇ ਦੇ ਰਾਜਾ ਭੁਪਿੰਦਰ ਸਿੰਘ ਅਤੇ ਰਾਜਾ ਰਿਪੁਦਮਨ ਸਿੰਘ, ਇਹਨਾਂ ਦੀ ਆਪਸ ਦੇ ਵਿੱਚ ਬਹੁਤੀ ਬਣਦੀ ਨਹੀਂ ਸੀ, ਤਾਂ ਅੰਗਰੇਜ਼ਾਂ ਨੂੰ ਇੱਥੋਂ ਹੀ ਰਾਹ ਮਿਲ ਗਿਆ ਸੀ ਰਾਜਾ ਰਿਪੁਦਮਨ ਸਿੰਘ ਨੂੰ ਜਲਾਵਤਨ ਕਰਨ ਦਾ। ਜੁਲਾਈ 1923 ਦੇ ਵਿੱਚ ਅੰਗਰੇਜ਼ ਅਫਸਰ ਆਏ ਸਵੇਰੇ 5:30 ਵਜੇ। ਉਹਨਾਂ ਨੇ ਹੀਰਾ ਮਹਿਲ ਨੂੰ, ਹੀਰਾ ਮਹਿਲ ਜਿਹੜਾ ਰਾਜਾ ਹੀਰਾ ਸਿੰਘ ਨੇ ਆਪਣੇ ਸਮੇਂ ਦੇ ਵਿੱਚ ਬਣਾਇਆ ਸੀ, ਅੱਜ ਵੀ ਉਹ ਹੀਰਾ ਮਹਿਲ ਹੈਗਾ, ਉਹ ਹੀਰਾ ਮਹਿਲ ਨੂੰ ਆ ਕੇ 5:30 ਵਜੇ ਜੁਲਾਈ 1923 ਦੇ ਵਿੱਚ ਘੇਰਾ ਪਾਇਆ ਅਤੇ ਰਾਜਾ ਰਿਪੁਦਮਨ ਸਿੰਘ ਨੂੰ ਉੱਥੋਂ ਉਹਨਾਂ ਨੇ ਕੈਦ ਕਰਕੇ ਉਹਨਾਂ ਨੂੰ ਦੇਹਰਾਦੂਨ ਭੇਜਿਆ। ਦੇਹਰਾਦੂਨ ਤੋਂ ਅੱਗੇ ਉਹਨਾਂ ਨੇ ਫਿਰ ਮਦਰਾਸ ਦੇ ਵਿੱਚ ਭੇਜਿਆ ਰਾਜਾ ਰਿਪੁਦਮਨ ਸਿੰਘ ਨੂੰ, ਅਤੇ ਉੱਥੋਂ ਉਹਨਾਂ ਨੂੰ ਮਤਲਬ ਉਹਨਾਂ ਦੇ ਹੱਕ ਦੇ ਵਿੱਚ ਫਿਰ ਪੰਜਾਬ ਦੇ ਵਿੱਚ ਥਾਂ ਥਾਂ ਧਰਨੇ ਲੱਗਣੇ ਵੀ ਸ਼ੁਰੂ ਹੋਏ ਵੀ ਸਾਡੇ ਨਾਭਾ ਰਿਆਸਤ ਦੇ ਰਾਜੇ ਨੂੰ ਬਹਾਲ ਕੀਤਾ ਜਾਵੇ, ਉਹਨਾਂ ਨੂੰ ਮੁੜ ਕੇ ਪੰਜਾਬ ਦੇ ਵਿੱਚ ਲਿਆਂਦਾ ਜਾਵੇ। ਪਰ ਅੰਗਰੇਜ਼ਾਂ ਨੇ ਕਿਸੇ ਦੀ ਨਹੀਂ ਸੁਣੀ। ਉਹਨਾਂ ਨੇ ਜਲਾਵਤਨ ਕਰਕੇ ਉਹਨਾਂ ਨੂੰ ਮਦਰਾਸ ਭੇਜਤਾ ਸੀ ਅਤੇ ਉੱਥੇ ਹੀ 14 ਸਾਲ ਦੀ ਜਲਾਵਤਨੀ ਤੋਂ ਬਾਅਦ Maharaja Ripudaman Singh ਦਾ ਦੇਹਾਂਤ ਹੋ ਗਿਆ ਸੀ। ਰਾਜਾ ਰਿਪੁਦਮਨ ਸਿੰਘ ਤੋਂ ਬਾਅਦ ਉਹਨਾਂ ਦੇ ਪੁੱਤਰ ਪ੍ਰਤਾਪ ਸਿੰਘ ਨੂੰ ਅੰਗਰੇਜ਼ਾਂ ਨੇ ਫਿਰ ਆਪਣੇ ਤੌਰ ਤਰੀਕਿਆਂ ਦੇ ਨਾਲ, ਆਪਣੇ ਤਰੀਕਿਆਂ ਦੇ ਨਾਲ ਦਸਤਾਰਬੰਦੀ ਕਰਵਾਈ, ਉਸ ਨੂੰ ਗੱਦੀ 'ਤੇ ਬਿਠਾਇਆ ਸੀਗਾ। ਅਤੇ ਜਦੋਂ 1947 ਦੇ ਵਿੱਚ ਫਿਰ ਭਾਰਤ ਆਜ਼ਾਦ ਹੋ ਗਿਆ ਸੀ, ਤਾਂ ਰਾਜਾ ਰਿਪੁਦਮਨ ਸਿੰਘ ਦੇ ਵੱਲੋਂ ਇੰਸਟਰੂਮੈਂਟ ਆਫ ਅਸੈਸ਼ਨ ਲੈਟਰ 'ਤੇ ਸਾਈਨ ਕਰਕੇ ਜਿਹੜੀ ਨਾਭਾ ਰਿਆਸਤ ਸੀ ਉਹ ਪੈਪਸੂ ਰਾਜ ਦੇ ਅੰਡਰ ਹੋ ਗਈ ਸੀਗੀ। ਇਸ ਤਰ੍ਹਾਂ ਨਾਭਾ ਰਿਆਸਤ ਦਾ ਅੰਤ ਹੋ ਗਿਆ ਸੀ। ਰਾਜਾ ਰਿਪੁਦਮਨ ਸੀਗੇ ਜਿਨ੍ਹਾਂ ਨੇ, ਕਿਉਂਕਿ ਜਦੋਂ ਅੰਗਰੇਜ਼ ਸੀ, ਅੰਗਰੇਜ਼ ਹਰੇਕ ਰਾਜੇ ਨੂੰ ਇਹੀ ਕਹਿੰਦੇ ਹੁੰਦੇ ਸੀ ਵੀ ਤੁਸੀਂ ਜਿਹੜੀ ਦਸਤਾਰਬੰਦੀ ਕਰਨੀ ਉਹ ਸਾਡੇ ਤੌਰ ਤਰੀਕਿਆਂ ਨਾਲ, ਜਿਹੜਾ ਤੁਸੀਂ ਰਾਜ ਤਿਲਕ ਲਗਾਉਣਾ ਉਹ ਵੀ ਸਾਡੇ ਮਤਲਬ ਸਾਡੇ ਅੰਗਰੇਜ਼ ਅਫਸਰਾਂ ਦੇ ਸਾਹਮਣੇ ਹੀ ਲਾਉਣਾ ਤੁਸੀਂ, ਜਿਵੇਂ ਅਸੀਂ ਕਹਾਂਗੇ ਉਸ। ਪਰ ਜਿਹੜੇ ਰਾਜਾ ਰਿਪੁਦਮਨ ਸੀਗੇ, ਉਹਨੇ ਸਭ ਤੋਂ ਪਹਿਲਾਂ ਇੱਥੋਂ ਹੀ ਵਿਰੋਧ ਕੀਤਾ ਸੀ। ਜਦੋਂ ਉਹਨਾਂ ਦੀ ਦਸਤਾਰਬੰਦੀ ਹੋਣੀ ਸੀ, ਜਦੋਂ ਉਹਨਾਂ ਦਾ ਰਾਜ ਤਿਲਕ ਹੋਣਾ ਸੀ, ਉਹਨਾਂ ਨੇ ਕਿਹਾ ਸੀ ਵੀ ਇਹ ਗੱਦੀ ਮੈਨੂੰ ਅੰਗਰੇਜ਼ਾਂ ਨੇ ਨਹੀਂ ਬਖਸ਼ੀ ਹੈਗੀ, ਇਹ ਰਾਜਗੱਦੀ ਮੇਰੇ ਪੁਰਖਿਆਂ ਦੀ ਹੈ ਅਤੇ ਮੈਂ ਇਹਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਹੀ ਆਪਣਾ ਰਾਜ ਤਿਲਕ ਲਊਂਗਾ, ਨਾ ਕਿ ਅੰਗਰੇਜ਼ਾਂ ਦੀ ਜੀ ਹਜ਼ੂਰੀ ਕਰਕੇ। ਉੱਥੋਂ ਹੀ ਰਾਜਾ ਰਿਪੁਦਮਨ ਸਿੰਘ ਸੀ ਜਿਹੜੇ ਉਹ ਅੰਗਰੇਜ਼ਾਂ ਦੀਆਂ ਅੱਖਾਂ ਦੇ ਵਿੱਚ ਰੜਕਣ ਲੱਗ ਗਏ ਸੀ। ਇਸ ਕਰਕੇ ਕਿਹਾ ਜਾਂਦਾ ਕਿ ਨਾਭਾ ਰਿਆਸਤ ਦੇ ਕੁਛ ਅਜਿਹੇ ਰਾਜੇ ਵੀ ਹੋਏ ਸੀ ਜਿਨ੍ਹਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ, ਪਰ ਉਹਨਾਂ ਨੇ ਉਹਨਾਂ ਲੜਾਈਆਂ ਦੇ ਵਿੱਚ, ਜਦੋਂ ਉਹਨਾਂ ਦੀ ਲੜਾਈਆਂ ਅਫਗਾਨਾਂ ਨਾਲ ਸੀ ਜਾਂ ਜਦੋਂ 1857 ਈਸਵੀ ਦਾ ਵਿਦਰੋਹ ਹੋਇਆ ਸੀ ਉਦੋਂ ਉਹਨਾਂ ਦਾ ਸਾਥ ਦਿੱਤਾ ਸੀ, ਜਾਂ ਉਦੋਂ ਵੀ ਜਿਵੇਂ ਕਿ ਆਪਾਂ ਕਹਿ ਦਈਏ ਵੀ ਰਾਜਾ ਹਮੀਰ ਸਿੰਘ ਨੇ ਅੰਗਰੇਜ਼ਾਂ ਦੇ ਨਾਲ ਸੰਧੀ ਕੀਤੀ ਸੀ ਉਦੋਂ, ਕਿਉਂਕਿ ਜਿਹੜੀਆਂ ਇਹ ਰਿਆਸਤਾਂ ਸੀ ਸੁਤੰਤਰ ਹੀ ਰਹਿਣਾ ਪਸੰਦ ਕਰਦੀਆਂ ਸੀ, ਤਾਂ ਉਦੋਂ ਉਹਨਾਂ ਨੂੰ ਲੱਗਦਾ ਸੀ ਵੀ ਮਹਾਰਾਜਾ ਰਣਜੀਤ ਸਿੰਘ ਸਾਨੂੰ ਆਪਣੇ ਰਾਜ ਦੇ ਵਿੱਚ ਨਾ ਮਿਲਾ ਲਵੇ। ਤਾਂ ਮਤਲਬ ਅਤੇ ਕੁਛ ਅਜਿਹੇ ਰਾਜੇ ਹੋਏ ਜਿਨ੍ਹਾਂ ਨੇ ਪੂਰਾ ਖੁੱਲ੍ਹ ਕੇ ਵਿਰੋਧ ਕੀਤਾ ਅੰਗਰੇਜ਼ਾਂ ਦੇ, ਜਿਵੇਂ ਰਾਜਾ ਰਿਪੁਦਮਨ ਸਿੰਘ ਹੋ ਗਏ, ਰਾਜਾ ਦਵਿੰਦਰ ਸਿੰਘ ਹੋ ਗਏ, ਤਾਂ ਕੁਛ ਅਜਿਹੇ ਵੀ ਰਾਜੇ ਸੀਗੇ। ਤਾਂ ਜਦੋਂ ਫਿਰ ਰਾਜਾ ਪ੍ਰਤਾਪ ਸਿੰਘ ਤੋਂ ਬਾਅਦ ਅੰਗਰੇਜ਼, ਜਦੋਂ ਭਾਰਤ ਆਜ਼ਾਦ ਹੋ ਗਿਆ 1947 ਦੇ ਵਿੱਚ, ਤਾਂ ਜਿਹੜੀ ਨਾਭਾ ਰਿਆਸਤ ਸੀ ਉਹ ਪੈਪਸੂ ਰਾਜ ਦੇ ਵਿੱਚ ਮਿਲਾ ਲਈ ਗਈ ਸੀ। ਇਸ ਤਰ੍ਹਾਂ ਨਾਭਾ ਰਿਆਸਤ ਦਾ ਅੰਤ ਹੋਇਆ ਸੀ। ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।